ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਭੁੱਲੇਵਾਲ ਗੁਜਰਾਂ ਦੇ ਡੇਰਾ ਬਾਬਾ ਦੋ ਗੁੱਤਾਂ ਵਾਲਾ ਵਿਖੇ ਚਾਰ ਦਿਨਾਂ ਮੇਲਾ ਇਕੱਤੀ ਜਨਵਰੀ ਤੋਂ ਬਾਬਾ ਬਾਲਕਿਸ਼ਨ ਜੀ ਆਨੰਦ ਦੀ ਅਗਵਾਈ ਹੇਠ ਸਮੂਹ ਸੰਗਤਾਂ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਰੁਸਤਮ ਰੈਸਲਿੰਗ ਕਲੱਬ ਦੇ ਪ੍ਰਧਾਨ ਹਰਜੀਤ ਸਿੰਘ ਬਿਲਨ ਨੇ ਦੱਸਿਆ ਕਿ ਮਿਤੀ ਇਕੱਤੀ ਜਨਵਰੀ ਅਤੇ ਇੱਕ ਫਰਵਰੀ ਨੂੰ ਕੁਸ਼ਤੀਆਂ ਹੋਣਗੀਆਂ, ਜਦਕਿ ਦੋ ਫਰਵਰੀ ਨੂੰ ਬਾਬਾ ਜੀ ਦਾ ਆਗਮਨ ਦਿਵਸ ਅਤੇ ਤਿੰਨ ਫਰਵਰੀ ਨੂੰ ਬਰਸੀ ਸਮਾਗਮ ਹੋਵੇਗਾ। ਉਹਨਾਂ ਦੱਸਿਆ ਕਿ ਇਸ ਦੌਰਾਨ ਉੱਚ ਕੋਟੀ ਦੇ ਕਲਾਕਾਰ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ। ਉਹਨਾਂ ਸਮੂਹ ਸ਼ਰਧਾਲੂਆਂ ਨੂੰ ਇਸ ਮੇਲੇ ਵਿੱਚ ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ।
ਧੰਨ ਧੰਨ ਦੋ ਗੁੱਤਣ ਵਾਲੇ ਬਾਬਾ ਜੀ ਦੇ ਅੱਜ ਡੇਰੇ ਤੇ ਖੜੇ ਆ। ਸਾਰੀ ਕਮੇਟੀ ਆ, ਮੁੱਖ ਸੇਵਾਦਾਰ ਬਾਲ ਕਿਸ਼ਨ। ਤਾਂ ਜਿਹੜਾ ਸਾਡਾ ਹਰ ਸਾਲ ਦੀ ਤਰ੍ਹਾਂ ਟੂਰਨਾਮੈਂਟ ਰੁਸਤਮੇ ਹਿੰਦ ਦਸਵਾਂ ਟੂਰਨਾਮੈਂਟ ਹੋਣ ਜਾ ਰਿਹਾ ਇਕੱਤੀ ਜਨਵਰੀ, ਇੱਕ ਫਰਵਰੀ, ਦੋ ਫਰਵਰੀ ਨੂੰ ਬਾਬਾ ਜੀ ਦਾ ਬਰਥਡੇ ਮਨਾਇਆ ਜਾਣਾ। ਤਾਂ ਇੱਥੇ ਬਹੁਤ ਵੱਡੇ ਵੱਡੇ ਕਲਾਕਾਰ ਆ ਰਹੇ ਆ। ਤਾਂ ਤਿੰਨ ਨੂੰ ਵਰਸੀ ਵਰਸੀ ਜਿਹੜੀ ਮਨਾ ਰਹੇ ਆ। ਤਾਂ ਤੁਸੀਂ ਜਿੰਨੇ ਵੀ ਸੁਣ ਰਹੇ ਆ, ਸਾਰੇ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਆ, ਪਹਿਲਵਾਨਾਂ ਨੂੰ ਦੇਖਣ ਵਾਲੇ ਆ, ਤੁਸੀਂ ਇਸ ਮੇਲੇ ਤੇ ਆਓ, ਇਸ ਮੇਲੇ ਦੀ ਰੌਣਕ ਵਧਾਓ। ਧੰਨਵਾਦ।